ਇੱਕ ਵਾਰ ਗੁਰੂ ਨਾਨਕ ਦੇਵ ਜੀ ਸੂਫੀਆਂ ਦੇ ਪਿੰਡ ਵਿੱਚ ਜਾ ਬੈਠੇ। ਉੱਥੇ ਬਹੁਤ ਸਾਰੇ ਸੂਫੀ ਰਹਿੰਦੇ ਸਨ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਨਾਨਕ ਸਾਹਿਬ ਪਿੰਡ ਤੋਂ ਬਾਹਰ ਆ ਬੈਠੇ ਨੇ, ਤਾਂ ਉਹਨਾਂ ਨੇ ਸੋਚਿਆ, ਇਹ ਮਹਿਮਾਨ ਹਨ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਵਿੱਚ ਪਹਿਲਾਂ ਹੀ ਬਹੁਤ ਸਾਰੇ ਪੀਰ ਫ਼ਕੀਰ ਰਹਿੰਦੇ ਹਨ। ਹੁਣ ਇੱਥੇ ਹੋਰ ਕਿਸੇ ਲਈ ਥਾਂ ਨਹੀਂ ਹੈ। ਅਗਲੀ ਸਵੇਰ ਇੱਕ ਸੂਫੀ ਨੇ ਗੁਰੂ ਜੀ ਲਈ ਦੁੱਧ ਦਾ ਭਰਿਆ ਹੋਇਆ ਇੱਕ ਕਟੋਰਾ ਭੇਜਿਆ। ਇਹ ਕਟੋਰਾ ਇੰਨਾ ਭਰਿਆ ਹੋਇਆ ਸੀ ਕਿ ਉਸ ਵਿੱਚ ਇੱਕ ਬੂੰਦ ਹੋਰ ਨਹੀਂ ਜਾ ਸਕਦੀ ਸੀ। ਪਰ ਇਹ ਕੋਈ ਤੋਹਫ਼ਾ ਨਹੀਂ ਸੀ, ਇਹ ਇੱਕ ਸੁਨੇਹਾ ਸੀ। ਇਸ ਦਾ ਮਤਲਬ ਸੀ, ਸਾਡੇ ਪਿੰਡ ਵਿੱਚ ਪਹਿਲਾਂ ਹੀ ਬਹੁਤ ਸਾਰੇ ਗਿਆਨੀ ਅਤੇ ਸੰਤ ਹਨ, ਇੱਥੇ ਹੋਰ ਕਿਸੇ ਦੀ ਲੋੜ ਨਹੀਂ ਹੈ। ਜਦੋਂ ਉਹ ਵਿਅਕਤੀ ਉਹ ਦੁੱਧ ਗੁਰੂ ਨਾਨਕ ਦੇਵ ਜੀ ਕੋਲ ਲੈ ਕੇ ਆਇਆ, ਤਾਂ ਗੁਰੂ ਜੀ ਮੁਸਕਰਾਏ। ਉਹਨਾਂ ਨੇ ਨੇੜੇ ਪਈਆਂ ਜੰਗਲੀ ਬੂਟੀਆਂ ਵਿੱਚੋਂ ਇੱਕ ਫੁੱਲ ਤੋੜਿਆ ਅਤੇ ਬੜੀ ਹੀ ਨਰਮੀ ਨਾਲ ਉਸ ਕਟੋਰੇ ਦੇ ਉੱਪਰ ਰੱਖ ਦਿੱਤਾ। ਫੁੱਲ ਦੁੱਧ ਵਿੱਚ ਡੁੱਬਿਆ ਹੀ ਨਹੀਂ, ਬਸ ਹੌਲੀ-ਹੌਲੀ ਉੱਪਰ ਤੈਰਨ ਲੱਗ ਪਿਆ। ਇਹ ਨਜ਼ਾਰਾ ਦੇਖ ਕੇ ਮਰਦਾਨਾ ਜੀ ਨੇ ਪੁੱਛਿਆ, "ਸੱਚੇ ਪਾਤਸ਼ਾਹ, ਇਸ ਦਾ ਕੀ ਮਤਲਬ ਹੈ?" ਗੁਰੂ ਨਾਨਕ ਸਾਹਿਬ ਨੇ ਬਹੁਤ ਹੀ ਪਿਆਰ ਨਾਲ ਕਿਹਾ, "ਉਹਨਾਂ ਨੇ ਸਾਨੂੰ ਸੰਦੇਸ਼ ਭੇਜਿਆ ਸੀ ਕਿ ਥਾਂ ਭਰ ਚੁੱਕੀ ਹੈ, ਪਰ ਮੇਰਾ ਜਵਾਬ ਹੈ, ਮੈਨੂੰ ਕਿਸੇ ਦਾ ਥਾਂ ਖਿਸਕਾਉਣ ਦੀ ਲੋੜ ਨਹੀਂ। ਮੈਂ ਫੁੱਲ ਵਾਂਗ ਹਾਂ, ਨਰਮ, ਬਿਨਾਂ ਵਜ਼ਨ। ਜਿੱਥੇ ਪਿਆਰ ਤੇ ਸੱਚ ਹੋਵੇ, ਉੱਥੇ ਆਪ ਹੀ ਥਾਂ ਬਣ ਜਾਂਦੀ ਹੈ।" ਇਹ ਲਫ਼ਜ਼ ਸੁਣ ਕੇ ਸੂਫੀਆਂ ਦੇ ਦਿਲ ਨਰਮ ਹੋ ਗਏ ਤੇ ਉਹ ਸਮਝ ਗਏ ਕਿ ਅਸਲੀ ਮਹਾਨਤਾ ਕਦੇ ਸ਼ੋਰ ਨਹੀਂ ਕਰਦੀ, ਉਹ ਕਦੇ ਖੁਦ ਬੇਖੁਦ ਦਿਲਾਂ ਵਿੱਚ ਜਗ੍ਹਾ ਬਣਾ ਲੈਂਦੀ ਹੈ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ, ਤਾਂ ਕਮੈਂਟ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਕਿਸੇ ਹੋਰ ਦੀ ਦਿਲ ਦੀ ਰੋਸ਼ਨੀ ਤੱਕ ਪਹੁੰਚ ਸਕੇ।